ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਅੱਜ ਪਹੁੰਚੇ ਗੁੱਗਾ ਮਾੜੀ, ਜਿੱਥੇ ਕਿ ਗੁੱਗਾ ਪੀਰ ਜੀ ਦਾ ਮੇਲਾ ਭਰਿਆ ਹੋਇਆ ਸੀ। ਇਹ ਜੋਗੀ ਨਾਥਾਂ ਦੇ ਪਰਿਵਾਰ ਜਿਹੜੇ ਹੈ ਉਹ ਬੈਠੇ ਸੀ, ਬੜੇ ਖੁਸ਼ ਸੀਗੇ ਆਪਣੀ ਦੁਨੀਆ ਦੇ ਵਿੱਚ। ਸਭ ਤੋਂ ਪਹਿਲਾਂ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਲੋਕ ਇੱਛਾ ਅਨੁਸਾਰ ਦਾਨ ਕਰ ਰਹੇ ਸੀਗੇ ਔਰ ਇੱਕ ਇੱਥੇ ਬੀਬੀ ਦੇ ਕੋਲ ਨਾਗ ਦੇਵਤਾ ਜੀ ਹੱਥ ਵਿੱਚ ਚੁੱਕੇ ਹੋਏ ਸੀ। ਆ ਬੀਬੀ ਜੀ ਬੈਠੇ ਸੀਗੇ ਜਿਨ੍ਹਾਂ ਦੇ ਹੱਥ ਦੇ ਵਿੱਚ ਨਾਗ ਦੇਵਤਾ ਫੜਿਆ ਹੋਇਆ ਸੀ। ਲੋਕ ਬੜੀ ਸ਼ਰਧਾ ਦੇ ਨਾਲ ਮੱਥਾ ਟੇਕ ਰਹੇ ਸੀ। ਮੈਂ ਅੱਗੇ ਗਿਆ, ਅੱਗੇ ਜਾ ਕੇ ਮੈਂ ਆਪਣੇ ਜੋੜੇ ਉਤਾਰੇ ਤੇ ਅੱਗੇ ਕਾਫੀ ਭੀੜ ਸੀ। ਅੱਗੇ ਭੋਲੇਨਾਥ ਸ਼ਿਵ ਜੀ ਮਹਾਰਾਜ ਜੀ ਦੇ ਸ਼ਿਵਲਿੰਗ ਵਾਲੇ ਪਾਸੇ ਤੇ ਲੋਕ ਮੱਥਾ ਟੇਕ ਰਹੇ ਸੀ। ਅੱਗੇ ਮੈਂ ਚਲਿਆ ਗਿਆ ਮਾੜੀ ਤੇ। ਦੋਸਤੋ, ਮਾੜੀ ਦੇ ਉੱਪਰ ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਤੁਸੀਂ ਦੇਖ ਹੀ ਰਹੇ ਹੋ। ਜਦ ਮੈਂ ਦੇਖਿਆ ਤੇ ਕਾਫੀ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਸੀ। ਲੋਕ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਰਹੇ ਸੀ, ਮਿੱਟੀ ਕੱਢ ਰਹੇ ਸੀ। ਦੋਸਤੋ, ਆਪਣੀ ਆਪਣੀ ਸ਼ਰਧਾ ਦੇ ਮੁਤਾਬਕ ਹਰ ਤਬਕੇ ਦੇ ਲੋਕ ਜਿਹੜੇ ਆ ਉਹ ਇੱਥੇ ਪਹੁੰਚਦੇ ਨੇ। ਬੜੀ ਸ਼ਰਧਾ ਹੈ ਲੋਕਾਂ ਨੂੰ, ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਜਿਹੜਾ ਹੈ ਉਹ ਟੇਕ ਰਹੇ ਸੀ। ਦੋਸਤੋ, ਮੈਂ ਵੀ ਪਹਿਲਾਂ ਜਿਹੜੀ ਆ ਮਿੱਟੀ ਕੱਢੀ, ਮਿੱਟੀ ਕੱਢ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਅੱਗੇ ਮੈਂ ਜਿਹੜਾ ਹੈ ਲਾਈਨ ਦੇ ਵਿੱਚ ਲੱਗਿਆ। ਲਾਈਨ ਦੇ ਵਿੱਚ ਲੱਗ ਕੇ ਮੈਂ ਵੀ ਅੱਗੇ ਮਾੜੀ ਦੇ ਉੱਪਰ ਮੱਥਾ ਟੇਕਣਾ ਸੀ। ਦੋਸਤੋ, ਬੜਾ ਆਨੰਦ ਆਇਆ ਉੱਥੇ ਪਹੁੰਚ ਕੇ। ਬਹੁਤ ਜ਼ਿਆਦਾ ਭੀੜ ਸੀ, ਸਾਰੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਸੀ। ਮੈਨੂੰ ਦੇਖੋ, ਸਾਡੇ ਪੁਜਾਰੀ ਜੀ ਹੱਥ ਮਾਰ ਰਹੇ ਸੀ, ਅੱਗੇ ਆ ਜਾਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣੀ ਵਾਰੀ ਨਾਲ ਹੀ ਅੱਗੇ ਆਵਾਂਗਾ। ਔਰ ਤੁਲਸੀ ਬਾਬਾ ਜੀ ਸਾਡੇ ਇੱਥੋਂ ਦੇ ਜਿਹੜੇ ਪੁਜਾਰੀ ਨੇ, ਤੁਲਸੀ ਬਾਬਾ ਜੀ ਸ਼ਰਧਾ ਦੇ ਨਾਲ ਸਾਰਿਆਂ ਨੂੰ ਮੱਥਾ ਟਿਕਾ ਰਹੇ ਸੀ ਵਾਰੀ-ਵਾਰੀ। ਮੈਂ ਵੀ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਲਾਈਨ ਦੇ ਵਿੱਚ ਲੱਗ ਕੇ ਹੀ ਅੱਗੇ ਜਾ ਰਿਹਾ ਸੀ। ਸਾਰੇ ਵੀਰ ਬੜੇ ਖੁਸ਼ ਸੀ। ਤੁਲਸੀ ਬਾਬਾ ਜੀ ਸਾਰਿਆਂ ਨੂੰ ਮੱਥਾ ਟਿਕਾ ਰਹੇ ਸੀ। ਔਰ ਦੋਸਤੋ, ਲਾਈਨ ਦੇ ਵਿੱਚ ਲੱਗਿਆ ਤਾਂ ਮੇਰੀ ਵੀ ਜਿਹੜੀ ਵਾਰੀ ਹੈ ਉਹ ਆ ਗਈ ਸੀ ਤੇ ਮੈਂ ਆਪਣੀ ਵਾਰੀ ਦੇ ਨਾਲ ਅੱਗੇ ਜਿਹੜਾ ਹੈ ਮੱਥਾ ਟੇਕਿਆ। ਅੱਗੇ ਅੰਦਰ ਨਾਗਾਂ ਦੇ ਇੱਕ ਜੋੜਾ ਨਾਗਾਂ ਦਾ, ਜਿਨ੍ਹਾਂ ਨੂੰ ਸਾਰੇ ਲੋਕ ਮੱਥਾ ਟੇਕਦੇ। ਤੁਸੀਂ ਦੇਖ ਰਹੇ ਹੋ ਨਾਗਾਂ ਦਾ ਜੋੜਾ। ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸ਼ਰਧਾ ਭਾਵ ਦੇ ਨਾਲ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ। ਸਾਲ ਬਾਅਦ ਇਹ ਮੇਲਾ ਲੱਗਦਾ ਗਾ, ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ ਇਹ ਨੌਮੀ ਵਾਲੇ ਦਿਨ। ਤਾਂ ਮੈਂ ਵੀ ਮੱਥਾ ਟੇਕਣ ਤੋਂ ਬਾਅਦ ਦੋਸਤੋ, ਅੱਗੇ ਜੋ ਵੀ ਸ਼ਰਧਾ ਦੇ ਨਾਲ ਦੀਪ ਜਲਾਏ ਹੋਏ ਸੀ, ਪ੍ਰਸ਼ਾਦ ਚੜ੍ਹਿਆ ਹੋਇਆ ਸੀ, ਆਪਣੀ ਆਪਣੀ ਸ਼ਰਧਾ ਜਿਹੜੀ ਹੈ ਉਹ ਲੋਕ ਦੇ ਰਹੇ ਸੀ। ਤਾਂ ਮੈਂ ਵੀ ਆਪਣੀ ਸ਼ਰਧਾ ਦੇ ਅਨੁਸਾਰ ਮੱਥਾ ਟੇਕਣ ਤੋਂ ਬਾਅਦ ਦੋਸਤੋ ਅੱਗੇ ਵਧਿਆ। ਤਾਂ ਲਾਈਨਾਂ ਬੜੀਆਂ ਲੰਬੀਆਂ ਸੀਗੀਆਂ ਤੇ ਉਸ ਤੋਂ ਬਾਅਦ ਦੋਸਤੋ, ਮੈਂ ਸਾਰਾ ਜਿਹੜਾ ਮੰਜ਼ਰ ਸੀ ਉਸ ਨੂੰ ਕੈਪਚਰ ਕਰਨ ਤੋਂ ਬਾਅਦ ਅੰਦਰ ਜੋ ਪੁਰਾਣੇ ਸੰਤਾਂ ਦੀ ਸਮਾਧ ਹੈ, ਮੈਂ ਉੱਥੇ ਮੱਥਾ ਟੇਕਣ ਲਈ ਅੱਗੇ ਗਿਆ। ਅੱਗੇ ਵੀ ਕਾਫੀ ਲੋਕ ਜਿਹੜੇ ਨੇ ਉਹ ਮੱਥਾ ਟੇਕ ਰਹੇ ਸੀ, ਤਾਂ ਬੜੀ ਖੁਸ਼ੀ ਹੋਈ ਅੰਦਰ ਜਾ ਕੇ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੁਰਾਣੇ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਨੇ, ਜਿਹੜੇ ਕਿ ਸੂਸੀ ਬਾਬਾ ਜੀ ਤੋਂ ਪਹਿਲਾਂ ਇਸ ਜਗ੍ਹਾ ਤੇ ਆਪਣੀ ਸੇਵਾ ਨਿਭਾਉਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ। ਤਾਂ ਦੋਸਤੋ, ਅੱਗੇ ਉਹਨਾਂ ਦੇ ਸਾਰੇ ਆਸਣ ਸੀ, ਤਾਂ ਅੰਦਰ ਜਿਹੜੇ ਸਭ ਤੋਂ ਵੱਡੇ ਮਹਾਰਾਜ ਜੀ ਸੀ, ਤੁਸੀਂ ਦਰਸ਼ਨ ਕਰ ਰਹੇ ਹੋ, ਉਹਨਾਂ ਦੇ ਮੈਂ ਦਰਸ਼ਨ ਕੀਤੇ, ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਦੋਸਤੋ, ਆਹ ਦੂਸਰੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੀਆਂ ਵੀ ਤਸਵੀਰਾਂ ਲੱਗੀਆਂ ਹੋਈਆਂ। ਸਾਰੇ ਲੋਕ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਕੇ। ਲਓ ਜੀ ਦੋਸਤੋ, ਮੈਂ ਹੁਣ ਪਹੁੰਚ ਗਿਆ ਸੀ ਭੋਲੇਨਾਥ ਜੀ, ਸ਼ਿਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸ਼ਿਵਲਿੰਗ ਤੇ ਮੱਥਾ ਟੇਕਣ ਲਈ। ਦੋਸਤੋ, ਮੈਂ ਵੀ ਆਪਣੀ ਵਾਰੀ ਦੇ ਅਨੁਸਾਰ ਮੱਥਾ ਟੇਕਿਆ। ਮੱਥਾ ਟੇਕ ਕੇ ਅੱਗੇ ਵਧਿਆ। ਇੱਕ ਛੋਟਾ ਜਿਹੜਾ ਹੈ ਜੋਗੀਨਾਥ ਸੱਪ ਦੇ ਨਾਲ ਖੇਡ ਰਿਹਾ ਸੀ ਦੋਸਤੋ, ਉਸ ਦੇ ਵੀ ਦਰਸ਼ਨ ਕੀਤੇ, ਭੋਲੇਨਾਥ ਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਨਾਗ ਦੇਵਤਾ ਦੇ। ਇਹ ਸਾਡੇ ਖਾਲਸਾ ਜੀ ਸਾਗਰ ਸਿੰਘ ਜੀ, ਜਿਨ੍ਹਾਂ ਨੇ ਆਪਣਾ ਉੱਥੇ ਦੁਕਾਨ ਲਗਾਈ ਹੋਈ ਸੀ ਤੇ ਹੋਰ ਵੀਰਾਂ ਨੇ ਵੀ ਦੁਕਾਨਾਂ ਲਗਾਈਆਂ ਹੋਈਆਂ ਸੀਗੀਆਂ। ਬੱਚੇ ਆਪਣੇ ਮਨਪਸੰਦ ਦੀਆਂ ਚੀਜ਼ਾਂ ਖਰੀਦ ਰਹੇ ਸੀਗੇ, ਤਾਂ ਬੜੀ ਖੁਸ਼ੀ ਹੋਈ। ਦੇਖੋ ਦੋਸਤੋ, ਖੁਸ਼ੀਆਂ ਜਿਹੜੀਆਂ ਨੇ ਉਹ ਮੁੱਲ ਨਹੀਂ ਮਿਲਦੀਆਂ। ਇਹ ਸਾਰੇ ਦੁਕਾਨ ਵਾਲੇ ਦੇਖੋ ਬੜੇ ਖੁਸ਼ ਨੇ। ਆ ਛੋਟਾ ਬੱਚਾ ਬੜਾ ਖੁਸ਼ ਹੈ, ਤਾਂ ਬੜੀ ਸਮਾਈਲ ਕਰ ਰਿਹਾ। ਇਹ ਸਾਰੇ ਜਾਣ ਪਹਿਚਾਣ ਵਾਲੇ ਨੇ ਦੋਸਤੋ। ਆਹ ਸਾਰੇ ਜੋਗੀਨਾਥਾਂ ਦੇ ਪਰਿਵਾਰ ਬੈਠੇ। ਲਓ ਜੀ, ਹੁਣ ਮੈਂ ਦੋਸਤੋ ਪਹੁੰਚਿਆ ਮੇਲੇ ਦੇ ਵਿੱਚ, ਜਿਹੜਾ ਮੇਲਾ ਬਾਬਾ ਮੜ ਦੇ ਕੋਲ ਲੱਗ ਜਾਂਦਾ ਹੈ। ਲੋਕ ਪਹਿਲਾਂ ਗੁੱਗਾ ਮਾੜੀ ਤੇ ਮੱਥਾ ਟੇਕਦੇ ਨੇ, ਉੱਥੇ ਮਿੱਟੀ ਕੱਢਦੇ ਨੇ। ਉੱਥੇ ਮਿੱਟੀ ਕੱਢਣ ਤੋਂ ਬਾਅਦ ਜਿਹੜਾ ਹੈ ਉਹ ਲੋਕ ਬਾਬਾ ਮੜ ਦੇ ਅੱਗੇ ਜਿੱਥੇ ਮੇਲਾ ਭਰਦਾ ਉੱਥੇ ਪਹੁੰਚ ਜਾਂਦੇ ਨੇ। ਜਲੇਬੀਆਂ ਨਿਕਲ ਰਹੀਆਂ, ਗਰਮਾ ਗਰਮ ਜਲੇਬੀਆਂ ਖਾ ਰਹੇ ਆ। ਆਹ ਸਾਡਾ ਭਾਣਜਾ। ਔਰ ਅੱਗੇ ਮੈਂ ਵਧਿਆ ਮੇਲੇ ਦੇ ਵਿੱਚ, ਬੜੇ ਮਸਤੀ ਦੇ ਵਿੱਚ ਸੀ ਬੱਚੇ ਸਾਰੇ। ਔਰ ਇਸ ਮੇਲੇ ਦੇ ਵਿੱਚ ਬੱਚੇ, ਬਜ਼ੁਰਗ, ਹਰ ਇੱਕ ਤਬਕੇ ਦੇ ਬੱਚੇ ਪਹੁੰਚਦੇ ਨੇ, ਸਿਆਣੇ ਪਹੁੰਚਦੇ ਨੇ। ਆਹ ਦੇਖੋ ਬੱਚੇ ਆਨੰਦ ਲੈ ਰਹੇ ਨੇ। ਆਹ ਦੇਖੋ ਇੱਥੇ ਇੱਕ ਗੇਮ ਚੱਲ ਰਹੀ ਹੈ ਜਿੱਥੇ ਕਾਫੀ ਰੌਲਾ ਪਾ ਰਹੇ ਸੀ ਨੌਜਵਾਨ। ਮੈਂ ਅੱਗੇ ਵਧਿਆ ਉੱਥੋਂ, ਤਾਂ ਮੇਲੇ ਦੀ ਰੌਣਕ ਬੜੀ ਖੂਬਸੂਰਤ ਸੀ, ਬੜਾ ਖੂਬਸੂਰਤ ਮੇਲਾ, ਕਿਉਂਕਿ ਬਚਪਨ ਤੋਂ ਦੇਖਦੇ ਆ ਰਹੇ ਹਾਂ, ਬਚਪਨ ਤੋਂ ਹੀ ਮੇਲਾ ਭਰਦਾ ਆ ਰਿਹਾ। ਬਹੁਤ ਸਾਲ ਹੋ ਗਏ, ਬੜਾ ਪੁਰਾਣਾ ਇਤਿਹਾਸ ਹੈ ਇਸ ਮੇਲੇ ਦਾ। ਤੇ ਦੋਸਤੋ, ਬੜੀਆਂ ਰੌਣਕਾਂ ਸੀ ਇਸ ਮੇਲੇ ਦੇ ਵਿੱਚ, ਬੱਚੇ ਖਰੀਦਦਾਰੀ ਕਰ ਰਹੇ ਸੀ, ਹੋਰ ਹਰ ਉਮਰ ਦੇ ਜਿਹੜੇ ਲੋਕ ਨੇ ਉਹ ਬੜਾ ਆਨੰਦ ਮਾਣ ਰਹੇ ਸੀ ਮੇਲੇ ਦੇ ਵਿੱਚ। ਮੈਂ ਵੀ ਮੇਲੇ ਦਾ ਆਨੰਦ ਮਾਣਿਆ ਔਰ ਮੈਂ ਰਿਕਾਰਡਿੰਗ ਵੀ ਕਰਦਾ ਰਿਹਾ ਤੇ ਮੇਲੇ ਦਾ ਆਨੰਦ ਵੀ ਮਾਣਿਆ, ਮੱਥਾ ਵੀ ਟੇਕਿਆ। ਦੋਸਤੋ, ਇਹ ਮੇਲਾ ਸਾਰਾ ਦਿਨ ਚੱਲਦਾ ਔਰ ਬੜਾ ਇਤਿਹਾਸਕ ਮੇਲਾ ਇਹ ਤਪਾ ਮੰਡੀ ਦਾ।
ਗੁੱਗਾ ਮਾੜੀ ਦਾ ਮੇਲਾ ਕਿਹਾ ਜਾਂਦਾ, ਨੌਮੀ ਦੇ ਦਿਨ ਲੱਗਦਾ। ਦੇਖੋ ਦੋਸਤੋ, ਜਲੇਬੀਆਂ ਬੜੀਆਂ ਰੜੀਆਂ ਰੜੀਆਂ ਕੱਢ ਰਿਹਾ ਵੀਰ। ਪਹਿਲੀ ਪਸੰਦ ਸਾਡੇ ਲੋਕਾਂ ਦੀ, ਪੰਜਾਬੀਆਂ ਦੀ ਜਲੇਬੀ ਹੈ। ਔਰ ਇੱਥੋਂ ਦੋਸਤੋ ਬਾਕੀ ਮੇਲੇ ਦਾ ਜਿਹੜਾ ਮੰਜ਼ਰ ਹੈ ਉਹ ਦੇਖਿਆ, ਬੜਾ ਖੂਬਸੂਰਤ ਨਜ਼ਾਰਾ ਸੀ। ਬਹੁਤ ਲੋਕ ਜਿਹੜੇ ਹੈ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਮੇਲੇ ਦਾ ਆਨੰਦ ਮਾਣ ਰਹੇ ਸੀ। ਦੋਸਤੋ, ਮੈਂ ਵੀ ਮੇਲੇ ਦਾ ਆਨੰਦ ਮਾਣਦੇ ਹੋਏ ਰਿਕਾਰਡਿੰਗ ਵੀ ਕਰਦਾ ਰਿਹਾ ਤੇ ਸਾਰੇ ਮੇਰੇ ਵੀਰਾਂ ਨੂੰ ਮਿਲਦਾ ਵੀ ਰਿਹਾ, ਜਾਣ ਪਹਿਚਾਣ ਵਾਲੇ ਨੂੰ। ਇਹ ਸਾਡੇ ਮਿੱਤਰ ਨੇ, ਕਹਿੰਦੇ ਵੀ ਸਾਡੀ ਵੀਡੀਓ ਤੁਸੀਂ ਸਮਾਰ ਕੇ ਬਣਾਓ। ਮੈਂ ਕਿਹਾ ਕੋਈ ਗੱਲ ਨਹੀਂ ਮਿੱਤਰਾ, ਮੈਂ ਤੇਰੀ ਵੀਡੀਓ ਵੀ ਬਣਾ ਰਿਹਾ ਦੁਬਾਰਾ। ਇੱਥੇ ਫੇਰ ਇੱਕ ਵਾਰ ਦੁਬਾਰਾ ਜਲੇਬੀਆਂ ਨੂੰ ਬਿਲਕੁਲ ਕੋਲੇ ਤੋਂ ਰੜ੍ਹਦੇ ਹੋਏ ਦੇਖਿਆ ਤੇ ਬੜਾ ਆਨੰਦ ਆਇਆ। ਮੂੰਹ ਦੇ ਵਿੱਚ ਪਾਣੀ ਭਰ ਆਇਆ ਸੀ। ਬੜਾ ਖੂਬਸੂਰਤ ਮੇਲਾ ਸਾਡੇ ਤਪਾ ਸ਼ਹਿਰ ਦਾ, ਸਾਡੇ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ ਇਸ ਮੇਲੇ ਦੇ ਨਾਲ। ਬੜੀ ਸ਼ਰਧਾ ਦੇ ਨਾਲ ਸਾਰੇ ਲੋਕ ਜਿਹੜੇ ਹੈਗੇ ਆ, ਹਰ ਇੱਕ ਜਾਤੀ ਧਰਮ ਦੇ ਲੋਕ, ਵੱਡੇ ਛੋਟੇ ਸਾਰੇ ਬੜੀ ਸ਼ਰਧਾ ਦੇ ਨਾਲ ਇੱਥੇ ਪਹੁੰਚਦੇ ਨੇ ਦੋਸਤੋ। ਔਰ ਇੱਥੇ ਫਿਰ ਮੈਨੂੰ ਸਾਡੇ ਪਰਸ਼ੂਰਾਮ ਜੀ ਦੇ ਮੰਦਿਰ ਕਮੇਟੀ ਦੇ ਦੋਸਤ ਮਿਲੇ, ਜਿਹੜੇ ਕਿ ਨਵੇਂ ਮੰਦਿਰ ਦੀ ਉਸਾਰੀ ਦੇ ਲਈ ਦਾਨ ਦਕਸ਼ਨਾ ਜੋ ਲੋਕ ਦੇ ਰਹੇ ਸੀ, ਉਹ ਰਿਕਵਰ ਕਰ ਰਹੇ ਸੀ ਦੋਸਤੋ। ਤੇ ਇਸ ਕਰਕੇ ਉਹਨਾਂ ਨੇ ਬੜਾ ਸਤਿਕਾਰ ਮਾਣ ਦਿੱਤਾ, ਉਹਨਾਂ ਕੋਲ ਵੀ ਹਾਜ਼ਰੀ ਲਵਾਈ। ਉਹ ਬਹੁਤ ਪਿਆਰੇ ਦੋਸਤ ਨੇ ਸਾਡੇ ਪੁਰਾਣੇ, ਬਹੁਤ ਵਧੀਆ ਮਿੱਤਰ ਨੇ ਸਾਡੇ। ਤਾਂ ਦੋਸਤੋ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨੇ ਚਾਹ ਪਿਆਈ ਗਰਮਾ ਗਰਮ ਸਾਰੇ ਮੇਲੇ ਹੋਰਾਂ ਨੇ, ਹੋਰਾਂ ਨੇ।
ਫਿਲਮਾਂ ਦੇ ਵਿੱਚ ਵੀ ਬਹੁਤ ਬਹੁਤ ਵਧੀਆ ਨੇ।